ਆ ਪਿਛਲੀ ਗੱਡੀ ਵਾਲਾ ਕਹਿੰਦਾ ਕਿ ਗਲਤੀ ਤੇਰੀ ਏ ਤੇ ਅਗਲੀ ਗੱਡੀ ਵਾਲਾ ਕਹਿੰਦਾ ਤੇ ਗਲਤੀ ਤੇਰੀ ਏ। ਹੁਣ ਤੁਸੀਂ ਦੱਸੋ ਕਿ ਗਲਤੀ ਕਿਹਦੀ ਏ? ਜਦੋਂ ਅੱਗੇ ਚੌਂਕ ਪੈਂਦਾ ਤਾਂ ਚੌਂਕ ਪੈਣ ਕਰਕੇ ਰਸ਼ ਪੈ ਜਾਂਦਾ, ਤਾਂ ਪਿਛਲੀ ਗੱਡੀ ਜਿਹੜੀ ਆ ਉਹ ਅਗਲੀ ਗੱਡੀ ਦੇ ਵਿੱਚ ਵੱਜ ਜਾਂਦੀ ਆ। ਹੁਣ ਅਗਲੀ ਗੱਡੀ ਵਾਲੇ ਨੇ ਬ੍ਰੇਕ ਮਾਰ ਲਈ, ਜਿਵੇਂ ਅਗਲੀਆਂ ਗੱਡੀਆਂ ਨੇ ਬ੍ਰੇਕ ਮਾਰੀ ਸੀ ਤਾਂ ਬਸ ਇਹ ਗੱਡੀ ਨੇ ਵੀ ਬ੍ਰੇਕ ਮਾਰ ਲਈ। ਤਾਂ ਪਿਛਲੇ ਵਾਲੀ ਦਾ ਧਿਆਨ ਪਤਾ ਨਹੀਂ ਕਿੱਧਰ ਸੀਗਾ, ਉਸਨੇ ਇਹ ਗੱਡੀ ਠੋਕ ਦਿੱਤੀ ਹੈ। ਲਗਭਗ ਜਦੋਂ ਠੋਕਣ ਤੋਂ ਬਾਅਦ ਵਿੱਚ ਬਾਕੀ ਗੱਡੀਆਂ ਚਲੀਆਂ ਗਈਆਂ ਤਾਂ ਇਹ ਦੋਨੋਂ ਰਹਿ ਗਈਆਂ ਖੜੀਆਂ। ਤਾਂ ਫਿਰ 1-1.5 ਘੰਟਾ ਤਾਂ ਲੋਕਾਂ ਵਾਸਤੇ ਵੀ ਜਾਮ ਦੀ ਜਿਹੜੀ ਆ ਉਹ ਸਥਿਤੀ ਬਣੀ ਰਹੀ। ਤਾਂ ਫਿਰ ਵੀ ਜਦੋਂ ਅਸੀਂ ਜਾ ਕੇ ਖੜੇ ਹੋਏ ਆ, ਆਪਾਂ ਪੁੱਛਿਆ ਕਿ ਭਾਈ ਇਹ ਕਾਹਤੋਂ ਹੋ ਗਿਆ, ਕੀ ਕਾਰਨ ਕੀ ਆ, ਕਿਉਂ ਗੱਡੀਆਂ ਖੜੀਆਂ ਕਰੀਆਂ? ਕਹਿੰਦਾ ਜੀ ਪਿਛਲੀ ਗੱਡੀ ਵਾਲਾ ਕਹਿ ਰਿਹਾ ਜੀ ਤੁਸੀਂ ਬ੍ਰੇਕ ਕਿਉਂ ਲਗਾਈ, ਤੁਹਾਡੀ ਗਲਤੀ ਆ, ਤੁਸੀਂ ਬ੍ਰੇਕ ਲਗਾ ਲਈ। ਆਂਦਾ ਜੀ ਸਾਡੇ ਅੱਗੇ ਜਾਂ ਮੂਹਰਲੀਆਂ ਗੱਡੀਆਂ ਦੀ ਬ੍ਰੇਕ ਲੱਗ ਗਈ ਤਾਂ ਅਸੀਂ ਵੀ ਬ੍ਰੇਕ ਹੀ ਲਗਾਉਣੀ ਸੀ, ਤਾਂ ਇਹਨੇ ਪਿੱਛੋਂ ਵਿੱਚ ਮਾਰ ਦਿੱਤੀ ਆ। ਹੁਣ ਤੁਸੀਂ ਦੱਸੋ ਕਿ ਗਲਤੀ ਕਿਹਦੀ ਆ? ਕਈ ਲੋਕ ਤਾਂ ਵੈਸੇ ਨਹੀਂ ਮੰਨਦੇ ਕਿ ਗਲਤੀ ਕਿਹਦੀ ਆ। ਹੁਣ ਲੋਕ ਇਹੀ ਗੱਲ ਕਰਦੇ ਰਹਿੰਦੇ ਆ ਕਿ ਨਹੀਂ ਭਾਜੀ, ਇਹ ਨਹੀਂ ਹੋ ਸਕਦਾ, ਇਸ ਤਰ੍ਹਾਂ ਥੋੜੀ ਗੱਲ ਆ, ਤੁਸੀਂ ਬ੍ਰੇਕ ਯਕਦਮ ਲਗਾ ਦਿੱਤੀ ਆ, ਇੱਕਦਮ ਬ੍ਰੇਕ ਲਗਾ ਦਿੱਤੀ ਆ। ਹੁਣ ਇੱਕਦਮ ਬ੍ਰੇਕ ਲਗਾਉਣਾ ਕਈ ਵਾਰ ਪੈ ਜਾਂਦਾ, ਇਹ ਚਾਂਸ ਬਣ ਜਾਂਦੇ ਆ। ਜੇ ਤੁਹਾਡੀਆਂ ਗੱਡੀਆਂ ਦਾ ਡਿਸਟੈਂਸ ਹੋਵੇ, ਤੁਹਾਡਾ ਧਿਆਨ ਅੱਗੇ ਹੋਵੇ ਤਾਂ ਪਤਾ ਲੱਗ ਜਾਂਦਾ, ਨਹੀਂ ਤਾਂ ਬਦੋ ਬਦੀ ਗੱਡੀਆਂ। ਪਰ ਚੰਡੀਗੜ੍ਹ ਦਾ ਇੱਕ ਅਸੂਲ ਦੱਸ ਦਈਏ ਕਿ ਇਹ ਚੰਡੀਗੜ੍ਹ ਦੇ ਵਿੱਚ ਇਸ ਤਰ੍ਹਾਂ ਦੇ ਮਾਮਲੇ ਆ ਕਿ ਕਦੇ ਤੁਹਾਡੀ ਗੱਡੀ ਵੱਜ ਜਾਂਦੀ ਆ ਤਾਂ ਲੜਾਈ ਝਗੜੇ ਵਾਲਾ ਕਾਰਨ ਨਹੀਂ ਬਣਦਾ। ਦੋਨੋਂ ਧਿਰਾਂ ਖੜ ਕੇ ਗੱਲ ਕਰ ਰਹੀਆਂ, ਪਰ ਫਿਰ ਵੀ ਪਿਛਲੀ ਗੱਡੀ ਵਾਲਾ ਕਹਿ ਰਿਹਾ ਕਿ ਨਹੀਂ ਜੀ, ਗੱਡੀ ਗਲਤੀ ਤੁਹਾਡੀ ਹੈ। ਹੁਣ ਇਹਦੇ ਵਿੱਚ ਇਹੀ ਬਸ ਝੰਜਟ ਚੱਲ ਰਿਹਾ ਤੇ 1 ਘੰਟਾ ਇਹਨਾਂ ਨੇ ਲੋਕਾਂ ਦੀ ਟ੍ਰੈਫਿਕ ਦੇ ਵਿੱਚ ਆਵਾਜਾਈ ਜਿਹੜੀ ਹੈ ਵਿਘਨ ਪਾਇਆ। ਤਾਂ ਜੋ ਅਗਲੀ ਗੱਡੀ ਵਾਲੇ ਆ ਉਹ ਬੰਦੇ ਭਲੇ ਮਾਨਸ ਵਿਚਾਰੇ ਕਹਿ ਰਹੇ ਆ ਕਿ ਭਾਜੀ ਗਲਤੀ ਤੁਹਾਡੀ ਆ, ਸਾਡੀ ਗੱਡੀ ਦੀ ਰਿਪੇਅਰ ਕਰਵਾ ਦਿਓ ਤਾਂ ਤੁਸੀਂ ਚਲੇ ਜਾਓ। ਕਹਿੰਦਾ ਜੀ ਨਹੀਂ, ਸਾਡੀ ਗਲਤੀ ਕੋਈ ਨਹੀਂ। ਹੁਣ ਤੁਸੀਂ ਦੱਸੋ ਵੀ ਗਲਤੀ ਕਿਹਦੀ ਹੈ? ਇਸੇ ਕਰਕੇ ਤਾਂ ਆਮ ਲੋਕ ਇਹੀ ਗੱਲ ਕਹਿੰਦੇ ਆ ਕਿ ਭਾਈ ਜੋ ਮੋਬਾਈਲ ਹੱਥ 'ਚ ਫੜਿਆ ਹੁੰਦਾ ਉਹਦੇ ਵੱਲ ਧਿਆਨ ਘੱਟ ਕਰੋ, ਚੱਲਦੀ ਗੱਡੀ ਵਿੱਚ ਮੋਬਾਈਲ ਨਾ ਵੇਖਿਆ ਕਰੋ। ਅੱਗੇ ਵਾਲੀ ਗੱਡੀ ਕਦੋਂ ਬ੍ਰੇਕ ਮਾਰ ਦੇਵੇ, ਕਦੋਂ ਉਹਦੇ ਅੱਗੇ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਚੀਜ਼ ਆ ਸਕਦੀ ਆ, ਜਿਵੇਂ ਕਈ ਵਾਰੀ ਅਵਾਰਾ ਪਸ਼ੂ ਆ ਸਕਦੇ ਆ, ਅਵਾਰਾ ਕੁੱਤੇ ਆ ਸਕਦੇ ਆ, ਕਈ ਵਾਰੀ ਖੱਡਾ ਵੀ ਹੋ ਸਕਦਾ ਜਾਂ ਉਸ ਤੋਂ ਅਗਲੀ ਗੱਡੀ, ਮੋਹਰਲੀ ਗੱਡੀ ਜਿਹੜੀ ਉਹ ਵੀ ਬ੍ਰੇਕ ਲਗਾ ਸਕਦੀ ਆ। ਤਾਂ ਇਹ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਜੋ ਚੰਡੀਗੜ੍ਹ ਦਾ, ਤਾਂ ਚੰਡੀਗੜ੍ਹ ਦਾ ਜਦੋਂ ਇਹ ਮਾਮਲਾ ਵੇਖਿਆ ਤਾਂ ਫਿਰ ਸਾਡੇ ਧਿਆਨ 'ਚ ਆਇਆ ਕਿ ਹੁਣ ਇਹ ਰੌਲਾ ਵੱਧ ਗਿਆ, ਕਿਉਂਕਿ ਉਹ ਮੰਨ ਨਹੀਂ ਸੀ ਰਿਹਾ। ਤਾਂ ਇਹ ਬੰਦਾ ਉਹਨੂੰ ਕਹਿ ਰਿਹਾ ਸੀ ਕਿ ਭਾਈ ਮੈਂ ਬ੍ਰੇਕ ਮਜਬੂਰੀ 'ਚ ਲਗਾਈ ਆ, ਮੇਰੇ ਜੋ ਮੂਹਰੇ ਗੱਡੀਆਂ ਸੀ ਉਹਨਾਂ ਬ੍ਰੇਕ ਲਗਾ ਲਈ, ਮੈਂ ਵੀ ਲਗਾ ਲਈ। ਤਾਂ ਕਹਿੰਦਾ ਨਹੀਂ ਜੀ, ਤੁਸੀਂ ਗੱਡੀ ਪਿੱਛੋਂ ਲਿਆ ਕੇ ਮਾਰੀ ਹੈ। ਤੇ ਹੁਣ ਇਹਦੇ ਵਿੱਚ ਇਹੀ ਬਸ ਵਧੀਆ ਸੁਭਾਅ ਰਿਹਾ ਕਿ ਇਹਨਾਂ ਦਾ ਆਪਸੀ ਝਗੜਾ ਨਹੀਂ ਹੋਇਆ। ਫਿਰ ਪਤਾ ਨਹੀਂ ਇਹਨਾਂ ਦਾ ਕਿਵੇਂ ਮੁੱਕਿਆ, ਕਿਵੇਂ ਨਹੀਂ ਮੁੱਕਿਆ, ਪਰ ਇਹ ਗੱਲ ਮੈਨੂੰ ਬਹੁਤ ਵਧੀਆ ਲੱਗੀ ਆ। ਜਿਹਦੀ ਗੱਡੀ ਦੇ ਇੰਸੀਡੈਂਟ ਵਾਪਰਨ ਨਾਲ ਨੁਕਸਾਨ ਹੋਏ ਆ, ਉਹ ਬੰਦਾ ਫਿਰ ਕਹਿ ਰਿਹਾ, ਕਹਿੰਦਾ ਨਹੀਂ ਭਾਜੀ ਕੋਈ ਗੱਲ ਨਹੀਂ, ਤੁਸੀਂ ਗੱਡੀ ਪਿੱਛੋਂ ਮਾਰੀ ਆ, ਤੁਸੀਂ ਨੁਕਸਾਨ ਭਰ ਦਿਓ, ਗੱਲ ਖਤਮ।
ਇੱਥੇ ਕੋਈ ਲੜਨ ਵਾਲੀ, ਝਗੜਨ ਵਾਲੀ ਗੱਲ ਨਹੀਂ ਆ। ਤਾਂ ਮੁੰਡਾ ਜਿਹੜਾ ਉਹ ਕਹਿ ਰਿਹਾ ਮੈਂ ਕਿਸੇ ਨੂੰ ਬੁਲਾਵਾਂਗਾ, ਕਦੀ ਕਿਸੇ ਨੂੰ ਬੁਲਾਵਾਂਗਾ, ਬਸ ਬੁਲਾਉਣ ਦੇ ਚੱਕਰ ਵਿੱਚ ਹੀ ਲੋਕਾਂ ਨੂੰ ਵੀ ਪਰੇਸ਼ਾਨ ਕੀਤਾ ਪਿਆ। ਤਾਂ ਤੁਸੀਂ ਬਸ ਇਹੀ ਗਲਤੀ ਦੱਸਣੀ ਹੈ ਕਿ ਇਹ ਗਲਤੀ ਕਿਹਦੀ ਆ, ਪਿੱਛੇ ਵਾਲੀ ਗੱਡੀ ਦੀ ਆ ਜਾਂ ਮੋਹਰਲੀ ਗੱਡੀ ਦੀ ਆ, ਬਸ ਇਹ ਤੁਸੀਂ ਦੱਸਣਾ। ਔਰ ਚੰਡੀਗੜ੍ਹ 'ਚ ਜ਼ਿਆਦਾਤਰ ਐਕਸੀਡੈਂਟ ਨਹੀਂ ਹੁੰਦੇ, ਅਗਰ ਜੇ ਕੋਈ ਹੋ ਜਾਂਦਾ ਤੇ ਐਵੇਂ ਸੁਲਝ ਜਾਂਦਾ, ਬਸ ਬਹਿ ਕੇ ਆਰਾਮ ਨਾਲ ਮੁੱਕ ਜਾਂਦੀ ਹੈ ਗੱਲ। ਔਰ ਇਸ ਬਾਰੇ ਤੁਸੀਂ ਕਮੈਂਟ ਕਰ ਦਿਓ ਔਰ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।